ਉਹ ਰਾਜ ਦੇ ਵਿੱਚ ਬੈਠੇ ਆ ਤੇ ਸੱਚੇ ਪਾਤਸ਼ਾਹ ਨੇ, ਕਿਉਂਕਿ ਸਾਡੇ ਆਪ ਦੇ ਸਾਨੂੰ ਧੋਖਾ ਦੇ ਗਏ। ਕਹਿੰਦੇ ਨੇ ਨਾ ਜੀ ਵੀ ਇੱਕ ਬੰਦਾ ਕਿਤੇ ਉਹਨੂੰ ਜਮਰਾਜ ਲੈਣ ਆ ਗਏ, ਦੂਤ ਲੈਣ ਆ ਗਏ, ਤਾਂ ਉਹ ਕਹਿੰਦੇ ਉਹਨੂੰ ਪਤਾ ਲੱਗ ਗਿਆ ਵੀ ਦੂਤਾਂ ਨੇ ਲੈਣ ਆਉਣਾ ਮੈਨੂੰ। ਉਹ ਕਹਿੰਦੇ ਲੱਤਾਂ ਚੱਕਿਆ ਕਰੇ, ਦੂਸਰੇ ਪਾਸੇ ਕਰ ਲਿਆ ਕਰੇ, ਦੂਜੇ ਪਾਸੋਂ ਦੂਜੇ ਪਾਸੇ ਕਰ ਲਿਆ ਕਰੇ। ਤੇ ਕਹਿੰਦੇ ਜਦੋਂ ਨਾ ਉਹਦੇ ਘਰਦਿਆਂ ਨੇ ਵੇਖਿਆ ਵੀ ਇਹ ਤਾਂ ਬਹੁਤ ਪਾਗਲਾਂ ਵਾਲੀਆਂ ਹਰਕਤਾਂ ਕਰਨ ਲੱਗ ਗਿਆ, ਉਹਨਾਂ ਨੇ ਬੰਨ੍ਹ ਕੇ ਰੱਖ ਦਿੱਤਾ। ਉਹਨਾਂ ਨੇ ਬੰਨ੍ਹ ਕੇ ਰੱਖ ਦਿੱਤਾ। ਦੂਤ ਕਹਿੰਦਾ ਵੀ ਹੁਣ ਦੱਸ ਕਿੱਥੇ ਭੱਜੇਗਾ? ਉਹ ਕਹਿੰਦਾ ਤੇਰੀ ਕੀ ਔਕਾਤ ਸੀ, ਮੇਰਾ ਗੁਰੂ ਬਹੁਤ ਸਮਰੱਥ ਸੀ, ਪਰ ਕਹਿੰਦਾ ਮੈਨੂੰ ਮੇਰਿਆਂ ਨੇ ਬੰਨ੍ਹ ਲਿਆ, ਮੈਨੂੰ ਮੇਰਿਆਂ ਨੇ ਖਤਮ ਕਰ ਦਿੱਤਾ। ਕਹਿੰਦੇ ਹੁਣ ਮੈਂ ਕੁਛ ਨਹੀਂ ਕਰ ਸਕਦਾ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਕੋਈ ਦੋਸ਼ ਨਹੀਂ, ਸਾਡੇ ਵਰਗਿਆਂ ਦੀ ਦੋਸ਼ ਹੈ, ਸਾਡੇ ਆਪਣਿਆਂ ਨੇ ਕਹਿੰਦੇ ਸਾਡੇ ਪੀੜ੍ਹੀ ਥੱਲੇ ਖਤਮ ਕਰ ਦਿੱਤਾ। ਸਾਡੇ ਪੈਰਾਂ 'ਤੇ ਦਾਤੀ, ਸਾਡੇ ਪੈਰਾਂ ਦੇ ਵਿੱਚ ਦਾਤੀ ਸਾਡੇ ਆਪਣਿਆਂ ਨੇ ਫੇਰੀ ਹੈ ਸੰਗਤ ਜੀ।